ਦੇਖੋ ਕਿਵੇਂ ਇੱਕ ਕੈਦੀ ਆ ਜਿਹੜਾ ਉਹ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਭੱਜਦਾ, ਹੱਥ ਦੇ ਵਿੱਚ ਹੱਥਕੜੀਆਂ ਲੱਗੀਆਂ ਹੋਈਆਂ ਨੇ, ਪਰ ਫਿਰ ਵੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਫਰਾਰ ਹੋ ਜਾਂਦਾ। ਤਸਵੀਰਾਂ ਨੇ, ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਨੇ। ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼ ਦਿਖ ਰਿਹਾ ਕਿ ਇੱਕ ਚਿੱਟੀ ਕਾਰ ਦੇ ਵਿੱਚ ਜਿਹੜੇ ਇੱਕ ਪੁਲਿਸ ਮੁਲਾਜ਼ਮ ਉਹ ਕੈਦੀ ਨੂੰ ਲੈ ਕੇ ਆਉਂਦੇ ਨੇ, ਕਿਸੇ ਪੇਸ਼ੀ ਦੇ ਦੌਰਾਨ ਇਸ ਕੈਦੀ ਨੂੰ ਲੈ ਕੇ ਆਉਂਦੇ ਨੇ। ਜਦੋਂ ਇਸ ਕੈਦੀ ਨੂੰ ਇੱਕ ਢਾਬੇ ਤੇ ਖਾਣਾ ਖਾਣ ਦੇ ਲਈ ਰੋਕਿਆ ਜਾਂਦਾ ਏ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਪਹਿਲਾਂ ਪੁਲਿਸ ਮੁਲਾਜ਼ਮ ਉਤਰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਉਹ ਕੈਦੀ ਹੈ ਉਹ ਚਿੱਟੀ ਗੱਡੀ ਦੇ ਵਿੱਚੋਂ ਉਤਰਦਾ ਹੈ, ਹੱਥਕੜੀਆਂ ਹੱਥ ਦੇ ਵਿੱਚ ਲੱਗੀਆਂ ਹੋਈਆਂ ਨੇ। ਜਦੋਂ ਉਹ ਢਾਬੇ ਦੇ ਅੰਦਰ ਜਾਂਦੇ ਨੇ ਤਾਂ ਕੁਝ ਸਮਾਂ ਬਾਅਦ ਹੀ ਜਿਹੜਾ ਉਹ ਕੈਦੀ ਆ ਉਹ ਇੱਕੋ ਦਮ ਢਾਬੇ ਦੇ ਅੰਦਰੋਂ ਭੱਜਦਾ ਹੋਇਆ ਬਾਹਰ ਆਉਂਦਾ ਹੈ। ਢਾਬੇ ਦੇ ਅੰਦਰੋਂ ਜਿਹੜਾ ਉਹ ਕੈਦੀ ਆ ਉਹ ਫਰਾਰ ਹੋ ਜਾਂਦਾ। ਪੁਲਿਸ ਮੁਲਾਜ਼ਮ ਜਿਹੜੇ ਉਸਦੇ ਪਿੱਛੇ ਭੱਜਦੇ ਹੋਏ ਨਜ਼ਰ ਆ ਰਹੇ ਨੇ, ਪੁਲਿਸ ਮੁਲਾਜ਼ਮ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਫੜੋ ਫੜੋ ਦੀ ਆਵਾਜ਼ ਆ ਜਿਹੜੀ ਉਹ ਪੁਲਿਸ ਮੁਲਾਜ਼ਮ ਪਿੱਛੋਂ ਲਾ ਰਹੇ ਨੇ ਤੇ ਜਿਹੜੇ ਆ ਅੱਗੇ ਉਹ ਕੈਦੀ ਭੱਜਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਸੀਸੀਟੀਵੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪੁਲਿਸ ਮੁਲਾਜ਼ਮ ਨੂੰ ਚਕਮਾ ਦੇ ਕੇ ਇੱਕ ਕੈਦੀ ਉਹਨਾਂ ਦੀ ਗ੍ਰਿਫਤ ਦੇ ਵਿੱਚੋਂ ਭੱਜ ਜਾਂਦਾ ਤੇ ਬੜੀ ਮੁਸ਼ੱਕਤ ਦੇ ਬਾਅਦ ਉਸ ਕੈਦੀ ਨੂੰ ਦੁਬਾਰਾ ਹਿਰਾਸਤ ਦੇ ਵਿੱਚ ਲਿਆ ਜਾਂਦਾ। ਤਸਵੀਰਾਂ ਵੇਖ ਸਕਦੇ ਹੋ, ਉਸ ਕੈਦੀ ਨੂੰ ਦੁਬਾਰਾ ਫੜ ਲਿਆ ਜਾਂਦਾ। ਪਹਿਲਾਂ ਉਹ ਇੱਕ ਢਾਬੇ ਤੋਂ ਕੈਦੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ ਤੇ ਬਾਅਦ ਦੇ ਵਿੱਚ ਉਸ ਕੈਦੀ ਨੂੰ ਫੜ ਕੇ ਲਿਆਂਦਾ ਜਾਂਦਾ, ਫਿਰ ਉਸੇ ਚਿੱਟੇ ਗੱਡੀ ਦੇ ਵਿੱਚ ਬਿਠਾ ਕੇ ਉਸ ਕੈਦੀ ਨੂੰ ਉੱਥੋਂ ਲੈ ਕੇ ਜਾਇਆ ਜਾਂਦਾ। ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਨੇ, ਤੁਸੀਂ ਦੇਖ ਸਕਦੇ ਹੋ ਇੱਕ ਭੀੜ ਵਾਲੀ ਜਗ੍ਹਾ ਤੇ ਕਿਸੇ ਬੱਸ ਸਟੈਂਡ ਦਾ ਇਹ ਢਾਬਾ ਲੱਗ ਰਿਹਾ ਜਿੱਥੇ ਇਹ ਗੱਡੀ ਰੁਕੀ ਹੈ। ਉਸ ਗੱਡੀ ਦੇ ਵਿੱਚੋਂ ਜਿਹੜਾ ਇੱਕ ਪੁਲਿਸ ਮੁਲਾਜ਼ਮ ਉਤਰਦਾ ਤੇ ਉਸ ਤੋਂ ਬਾਅਦ ਇੱਕ ਕੈਦੀ ਉਤਰਦਾ। ਕੈਦੀ ਦੇ ਹੱਥ ਦੇ ਵਿੱਚ ਹੱਥਕੜੀਆਂ ਲੱਗੀਆਂ ਹੋਈਆਂ ਨੇ। ਉਹ ਕਹਿ ਦਈਏ ਕਿ ਪੇਸ਼ੀ ਦੇ ਦੌਰਾਨ ਉਸ ਕੈਦੀ ਨੂੰ ਲਿਆਂਦਾ ਜਾਂਦਾ ਹੈ ਤੇ ਉਸ ਢਾਬੇ ਤੇ ਖਾਣਾ ਖਾਣ ਦੇ ਲਈ ਰੋਕਿਆ ਜਾਂਦਾ ਹੈ। ਜਦੋਂ ਕੈਦੀ ਪੁਲਿਸ ਮੁਲਾਜ਼ਮ ਦੇ ਨਾਲ ਅੰਦਰ ਜਾਂਦਾ ਤਾਂ ਥੋੜ੍ਹੇ ਸਮੇਂ ਬਾਅਦ ਉਹ ਜਿਹੜਾ ਕੈਦੀ ਸੀਗਾ ਉਹ ਭੱਜਦਾ ਹੋਇਆ ਨਜ਼ਰ ਆ ਰਿਹਾ, ਹੱਥਕੜੀਆਂ ਲੱਗੀਆਂ ਹੋਈਆਂ ਨੇ ਹੱਥਾਂ ਦੇ ਵਿੱਚ, ਉਹ ਭੱਜਦਾ ਹੋਇਆ ਨਜ਼ਰ ਆ ਰਿਹਾ ਤੇ ਪਿੱਛੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਫੜੋ ਫੜੋ ਕਹਿੰਦੇ ਹੋਏ ਭੱਜਦੇ ਨਜ਼ਰ ਆ ਰਹੇ ਨੇ। ਕਾਫੀ ਭੀੜ ਵਾਲਾ ਇਲਾਕਾ ਲੱਗਦਾ ਤੇ ਕਾਫੀ ਭੀੜ ਹੋਣ ਦੇ ਕਾਰਨ ਜਦੋਂ ਪੁਲਿਸ ਪਿੱਛੇ ਭੱਜਦੀ ਹੋਈ ਨਜ਼ਰ ਆ ਰਹੀ ਸੀ ਤਾਂ ਲੋਕਾਂ ਦੇ ਵੱਲੋਂ ਉਸ ਕੈਦੀ ਨੂੰ ਕਾਬੂ ਕਰ ਲਿਆ ਜਾਂਦਾ ਤੇ ਕਾਬੂ ਕਰਕੇ ਫਿਰ ਪੁਲਿਸ ਮੁਲਾਜ਼ਮਾਂ ਦੇ ਹਵਾਲੇ ਕਰ ਦਿੱਤਾ ਜਾਂਦਾ। ਤਸਵੀਰਾਂ ਸਾਫ਼ ਦੇਖ ਸਕਦੇ ਹੋ ਤੇ ਫਿਰ ਉਸ ਕੈਦੀ ਨੂੰ ਦੁਬਾਰਾ ਉਸੇ ਚਿੱਟੀ ਗੱਡੀ ਦੇ ਵਿੱਚ ਬਿਠਾ ਕੇ ਉੱਥੋਂ ਲਿਜਾਇਆ ਜਾਂਦਾ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕੈਦੀ ਆ ਉਹ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇਣ ਦੇ ਵਿੱਚ ਸਫਲ ਹੋ ਜਾਂਦਾ ਹੈ, ਚਕਮਾ ਦੇ ਕੇ ਫਰਾਰ ਵੀ ਹੋ ਜਾਂਦਾ, ਪਰ ਜਿਹੜੀ ਇਲਾਕੇ ਦੀ ਭੀੜ ਸੀਗੀ ਉਸ ਤੋਂ ਨਹੀਂ ਬਚ ਪਾਉਂਦਾ। ਇਲਾਕੇ ਦੀ ਭੀੜ ਦੇ ਵੱਲੋਂ ਉਸ ਕੈਦੀ ਨੂੰ ਕਾਬੂ ਕਰਕੇ ਦੁਬਾਰਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਕਹਿ ਦਈਏ ਕਿ ਇੱਕ ਕੈਦੀ ਦੀ ਜਿਹੜੀ ਭੱਜਣ ਦੀ ਕੋਸ਼ਿਸ਼ ਸੀਗੀ, ਉਹ ਉੱਥੇ ਦੇ ਇਲਾਕਾ ਨਿਵਾਸੀਆਂ ਨੇ ਜਿਹੜੀ ਨਾਕਾਮ ਕਰ ਦਿੱਤੀ ਹੈ। ਹੱਥ ਦੇ ਵਿੱਚ ਹੱਥਕੜੀਆਂ ਪਹਿਨੀਆਂ ਹੋਈਆਂ ਨੇ ਇਸ ਕੈਦੀ ਦੇ। ਇੱਕ ਕਹਿ ਦਈਏ ਕਿ ਕਿਸੇ ਪੇਸ਼ੀ ਨੂੰ ਲੈ ਕੇ, ਕਿਸੇ ਕੇਸ ਦੇ ਵਿੱਚ ਇਸ ਕੈਦੀ ਨੂੰ ਪੇਸ਼ ਕਰਨਾ ਸੀਗਾ ਪੁਲਿਸ ਦੇ ਵੱਲੋਂ। ਪੇਸ਼ੀ ਦੇ ਦੌਰਾਨ ਇਸ ਨੂੰ ਲਿਆਂਦਾ ਜਾਂਦਾ ਤੇ ਖਾਣਾ ਖਾਣ ਦੇ ਲਈ ਜਿਹੜਾ ਇੱਕ ਢਾਬੇ ਤੇ ਰੋਕਿਆ ਜਾਂਦਾ। ਚਿੱਟੀ ਗੱਡੀ ਦੇ ਵਿੱਚੋਂ ਇਹ ਜਿਹੜਾ ਕੈਦੀ ਹੈ ਉਹ ਉਤਰਦਾ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਅੰਦਰ ਲੈ ਕੇ ਜਾਇਆ ਜਾਂਦਾ ਖਾਣਾ ਖਾਣ ਦੇ ਲਈ, ਤਾਂ ਉਸ ਤੋਂ ਕੁਝ ਸਮਾਂ ਬਾਅਦ ਜਿਹੜਾ ਉਹ ਕੈਦੀ ਉਹ ਭੱਜਦਾ ਹੋਇਆ ਨਜ਼ਰ ਆ ਰਿਹਾ, ਪੁਲਿਸ ਪਿੱਛੇ ਭੱਜਦੀ ਹੋਈ ਨਜ਼ਰ ਆ ਰਹੀ ਆ। ਆਲੇ ਦੁਆਲੇ ਜਿਹੜੀਆਂ ਸੀਸੀਟੀਵੀ ਫੁਟੇਜ ਇਕੱਠੀਆਂ ਹੋਈਆਂ ਨੇ, ਸੀਸੀਟੀਵੀ ਫੁਟੇਜ ਕਲੈਕਟ ਕੀਤੀਆਂ ਗਈਆਂ ਨੇ, ਉਸ ਦੇ ਵਿੱਚ ਆਲੇ ਦੁਆਲੇ ਕਾਫੀ ਭੀੜ ਨਜ਼ਰ ਆਉਂਦੀ ਹੈ। ਕੋਈ ਕਹਿ ਦਈਏ ਕਿ ਭੀੜ ਵਾਲਾ ਇਲਾਕਾ ਨਜ਼ਰ ਆਉਂਦਾ, ਕਿਸੇ ਬੱਸ ਸਟੈਂਡ ਦਾ ਇਹ ਜਿਹੜੀ ਫੁਟੇਜ ਦੱਸੀ ਜਾ ਰਹੀ ਆ। ਉੱਥੋਂ ਉਹ ਕੈਦੀ ਭੱਜਣ ਦੇ ਵਿੱਚ ਸਫਲ ਹੋ ਜਾਂਦਾ, ਪਰ ਉਸ ਦੀ ਜਿਹੜੀ ਇਹ ਭੱਜਣ ਦੀ ਕੋਸ਼ਿਸ਼ ਸੀਗੀ, ਉਹ ਇਲਾਕੇ ਦੇ ਜਿਹੜੇ ਲੋਕ ਸੀਗੇ, ਨੇੜੇ ਤੇੜੇ ਤੁਰੇ ਫਿਰਦੇ ਲੋਕ ਸੀਗੇ, ਉਹਨਾਂ ਦੇ ਵੱਲੋਂ ਇਸ ਦੀ ਇਹ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਜਾਂਦਾ। ਉਹਨਾਂ ਦੇ ਵੱਲੋਂ ਇਸ ਕੈਦੀ ਨੂੰ ਫੜ ਕੇ ਮੁੜ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਤਸਵੀਰਾਂ ਸੀਸੀਟੀਵੀ ਦੀਆਂ।